ਬਾਲੀਵੁੱਡ ਤੋਂ ਰਾਜਨੀਤੀ ਵਿੱਚ ਆਈ kangana Ranaut ਦੇ ਕਰ ਦਿੱਤੇ ਖੁਲਾਸੇ। kangana Ranaut ਦੀਆਂ ਖੋਲ੍ਹ ਦਿੱਤੀਆਂ ਸਾਰੀਆਂ ਕਹਾਣੀਆਂ, kangana Ranaut ਦੇ ਖੋਲ੍ਹ ਦਿੱਤੇ ਭੇਤ। ਹੁਣ kangana Ranaut ਇਸ ਦੇ ਉੱਪਰ ਕੀ ਬੋਲੇਗੀ? ਜੋ kangana Ranaut ਸ਼ਰਮਿੰਦਗੀ ਦੀ ਮਾਰੀ ਹੁਣ ਲੁਕ ਰਹੀ ਏ, ਹੁਣ ਸ਼ਰਮਿੰਦਗੀ ਦੀ ਮਾਰੀ kangana Ranaut India ਛੱਡ ਜਾਵੇਗੀ ਜਾਂ ਦੇਸ਼ ਵਿੱਚ ਰਹੇਗੀ, ਇਸ ਦੇ ਵੱਡੇ ਖੁਲਾਸੇ ਕੀਤੇ ਨੇ ਇੱਕ ਪੰਜਾਬੀ ਕਲਾਕਾਰ ਨੇ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ kangana Ranaut ਰਾਜਨੀਤੀ ਵਿੱਚ ਆਈ, ਰਾਜਨੀਤੀ ਵਿੱਚ ਆ ਕੇ ਹਰ ਰੋਜ਼ ਕੋਈ ਐਸਾ ਬਿਆਨ ਦਿੰਦੀ ਏ ਜਿਸ ਨਾਲ ਉਸਦੇ ਬਿਆਨ ਦੇ ਉੱਪਰ ਤਲਖੀ ਮਚਦੀ ਏ। ਕਦੇ ਪੰਜਾਬੀਆਂ ਲਈ, ਕਦੇ ਪੰਜਾਬ ਦੇ ਲੋਕਾਂ ਲਈ ਤੇ ਕਦੇ ਕਿਸਾਨਾਂ ਲਈ ਆਪਣੇ ਬਿਆਨ ਦੇ ਕੇ ਉਸਨੇ ਜਿਹੜਾ ਕਿ ਹਰਿਆਣੇ ਦੇ ਵਿੱਚ ਔਰ ਜੰਮੂ ਕਸ਼ਮੀਰ ਦੇ ਵਿੱਚ ਬੀਜੇਪੀ ਦਾ ਸੁਪੜਾ ਸਾਫ਼ ਕਰਵਾ ਦਿੱਤਾ ਹੈ। ਬੀਜੇਪੀ ਲਈ ਸਿਰ ਦੀ ਜੋ ਗਲੇ ਦੀ ਹੱਡੀ ਬਣ ਗਈ kangana Ranaut, ਬਹੁਤ ਸਿਰਦਰਦੀ ਬਣੀ ਹੋਈ ਹੈ ਔਰ kangana Ranaut ਦੇ ਵੱਲੋਂ ਜੋ ਬਿਆਨ ਦਿੱਤੇ ਜਾ ਰਹੇ ਨੇ, ਉਸ ਨਾਲ ਬੀਜੇਪੀ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ। ਜੋ ਅੱਜ ਬੀਜੇਪੀ ਇਸ ਨੂੰ ਲੈ ਕੇ ਪਛਤਾ ਰਹੀ ਹੈ। ਦੂਸਰੇ ਪਾਸੇ ਪੰਜਾਬੀ ਕਲਾਕਾਰ ਜਿਨ੍ਹਾਂ ਨੇ ਕੰਗਣਾ ਦੇ ਭੇਤ ਖੋਲ੍ਹੇ ਨੇ ਕਿ ਕੰਗਣਾ ਕੀ ਕਰਦੀ ਏ, ਕੀ ਕੁਛ ਖਾਂਦੀ ਏ, ਕਿੱਥੇ ਰਹਿੰਦੀ ਏ, ਇਹਦੇ ਬਾਰੇ ਉਹਨਾਂ ਨੇ ਇੱਕ ਇੱਕ ਗੱਲ ਦੱਸੀ ਏ। ਕੰਗਣਾ ਨੂੰ ਕਿਹਾ ਕਿ ਕੰਗਣਾ ਹੁਣ ਸਿਰ ਤੋਂ ਪਾਣੀ ਲੰਘ ਗਿਆ, ਜੋ ਤੁਹਾਡੇ ਵੱਲੋਂ ਪੰਜਾਬ ਲਈ ਜੋ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪੰਜਾਬ ਦੇ ਸੰਤਾਂ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬੀਆਂ ਲਈ, ਉਹ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਕਿ ਹੁਣ ਸਬਕ ਸਿਖਾਉਣਗੇ ਪੰਜਾਬ ਦੇ ਵੱਲੋਂ। ਉਸ ਪੰਜਾਬੀ ਗਾਇਕ ਜਿਹਨੇ ਅੱਜ ਅੰਦਰਲੇ ਭੇਤ ਖੋਲ੍ਹ ਦਿੱਤੇ ਨੇ, ਆਪਣੀ ਜ਼ਬਾਨ ਖੋਲ੍ਹੀ ਔਰ ਅਦਾਕਾਰ ਨੂੰ ਖੁੱਲ੍ਹੇਆਮ ਧਮਕੀ ਵੀ ਦਿੱਤੀ ਏ। ਪੰਜਾਬੀ ਗਾਇਕ ਕੌਣ ਹੈ? ਜਸਬੀਰ ਜੱਸੀ, ਜਿਸ ਨੇ ਗੀਤ ਗਾਇਆ ਸੀ ਦਿਲ ਲੈ ਗਈ ਕੁੜੀ ਗੁਜਰਾਤ ਦੀ, ਲੌਂਗ ਦਾ ਲਸ਼ਕਾਰਾ ਅਤੇ ਹੋਰਾਂ ਵਰਗੇ ਮਸ਼ਹੂਰ ਗੀਤਾਂ ਨਾਲ ਜਾਣੇ ਜਾਂਦੇ ਜਸਬੀਰ ਜੱਸੀ ਨੇ ਅੱਜ ਭਾਜਪਾ ਦੇ ਸੰਸਦ ਮੈਂਬਰ kangana Ranaut ਨੂੰ ਪੰਜਾਬ ਬਾਰੇ ਮਾੜੇ ਸ਼ਬਦ ਬੋਲਣ ਵਿਰੁੱਧ ਚੇਤਾਵਨੀ ਵੀ ਦਿੱਤੀ ਹੈ ਅਤੇ ਉਸ ਦੇ ਪੋਲ ਵੀ ਖੋਲ੍ਹ ਕੇ ਰੱਖ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ kangana Ranaut ਨੇ ਪੰਜਾਬ ਦੇ ਖਿਲਾਫ ਕੁਝ ਬੋਲਿਆ ਸੀ ਪਿਛਲੇ ਕੁਝ ਦਿਨਾਂ ਦੇ ਵਿੱਚ। ਉਹ ਹਿਮਾਚਲ ਪ੍ਰਦੇਸ਼ ਵਿੱਚ ਇੱਕ ਰੈਲੀ ਦੌਰਾਨ ਕੰਗਣਾ ਨੇ ਭੀੜ ਨੂੰ ਸੰਬੋਧਨ ਕਰਦੇ ਹੋਏ ਕਿਹਾ ਸੀ ਕਿ ਹਿਮਾਚਲ ਦੇ ਗੁਆਂਢੀ ਸੂਬੇ ਵਿੱਚ ਨਸ਼ਾ ਹੈ, ਸੂਬੇ ਦੇ ਨੌਜਵਾਨ ਸ਼ਰਾਬ ਦੇ ਆਦੀ ਹਨ, ਹਿਮਾਚਲ ਇਸ ਦੇ ਬਿਲਕੁਲ ਉਲਟ ਹੈ। ਉਹਨਾਂ ਹਿਮਾਚਲ ਦੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਤੋਂ ਪ੍ਰਭਾਵਿਤ ਨਾ ਹੋਣ ਦੀ ਵੀ ਅਪੀਲ ਕੀਤੀ। ਹਾਲਾਂਕਿ ਉਹਨਾਂ ਨੇ ਪੰਜਾਬ ਦਾ ਨਸ਼ ਨਾਂ ਨਹੀਂ ਲਿਆ ਸੀ, ਪਰ ਇਸ਼ਾਰਾ ਉਹਨਾਂ ਦਾ ਪੰਜਾਬ ਵੱਲ ਸੀ। ਸੋ ਜੱਸੀ ਨੂੰ ਅਭਿਨੇਤਰੀ ਦੀ ਇਹ ਟਿੱਪਣੀ ਪਸੰਦ ਨਹੀਂ ਆਈ। ਜੱਸੀ ਨੇ ਅਭਿਨੇਤਰੀ ਨੂੰ ਧਮਕੀ ਦਿੱਤੀ ਕਿ ਉਹ ਅਜਿਹਾ ਕਰਨਾ ਬੰਦ ਕਰ ਦੇਵੇ ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋ ਜਾਵੇ। ਉਸਨੇ ਕਿਹਾ, ਮੈਂ ਹੁਣ ਇਹ ਕਹਿਣ ਲਈ ਮਜਬੂਰ ਹਾਂ ਕਿਉਂਕਿ ਉਹ ਪੰਜਾਬ ਨੂੰ ਬਹੁਤ ਜ਼ਿਆਦਾ ਨਿਸ਼ਾਨਾ ਬਣਾ ਰਹੀ ਹੈ। ਇੱਕ ਵਾਰ ਉਹ ਮੇਰੇ ਨਾਲ ਅਤੇ ਇੱਕ ਮਹਿਲਾ ਦੋਸਤ ਨਾਲ ਦਿੱਲੀ ਵਿੱਚ ਆਪਣੀ ਕਾਰ ਵਿੱਚ ਸ਼ਰਾਬ ਪੀ ਕੇ ਬੈਠੀ ਸੀ ਅਤੇ ਉਸ ਦਾ ਆਪਣੇ ਆਪ 'ਤੇ ਕੋਈ ਕਾਬੂ ਨਹੀਂ ਸੀ। ਉਸਨੇ ਸ਼ਰਾਬ ਅਤੇ ਡਰੱਗ ਦਾ ਜਿੰਨਾ ਸੇਵਨ ਕੰਗਣਾ ਨੇ ਕੀਤਾ ਹੈ, ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਹੀ ਕਿਸੇ ਹੋਰ ਨੇ ਕੀਤਾ ਹੋਵੇ। ਜੇਕਰ ਉਹ ਪੰਜਾਬ ਬਾਰੇ ਗੱਲ ਕਰਨਾ ਬੰਦ ਨਹੀਂ ਕਰਦੀ ਤਾਂ ਮੈਂ ਉਸ ਦੀਆਂ ਸਾਰੀਆਂ ਜਿਹੜੀਆਂ ਕਿ ਕਰਤੂਤਾਂ ਖੋਲ੍ਹ ਕੇ ਦੱਸਾਂਗਾ। ਉਹਨਾਂ ਨੇ ਕਿਹਾ ਕਿ ਭਾਵੇਂ ਉਹ ਕਿਸੇ ਵੀ ਔਰਤ ਦਾ ਜਨਤਕ ਤੌਰ ਤੇ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ, ਪਰ ਕੰਗਣਾ ਦਾ ਪੰਜਾਬ ਪ੍ਰਤੀ ਵਿਅੰਗ ਹੁਣ ਕਾਬੂ ਤੋਂ ਬਾਹਰ ਹੁੰਦਾ ਜਾ ਰਿਹਾ ਹੈ ਤੇ ਕੁਝ ਕਾਰਵਾਈ ਕਰਨ ਦੀ ਲੋੜ ਹੈ। ਜੱਸੀ ਨੇ ਕਿਹਾ ਕਿ ਕਿਸੇ ਨੂੰ ਵੀ ਕੰਗਣਾ ਨੂੰ ਗੰਭੀਰਤਾ ਨਾਲ ਨਹੀਂ ਲੈਣਾ ਚਾਹੀਦਾ। ਉਹ ਮਾਨਸਿਕ ਰੋਗੀ ਹੈ, ਉਹ ਪੂਰੀ ਤਰ੍ਹਾਂ ਹਿੱਲੀ ਹੋਈ ਹੈ, ਉਸ ਦਾ ਮਾਨਸਿਕ ਸੰਤੁਲਨ ਠੀਕ ਨਹੀਂ ਹੈ, ਦੇਸ਼ ਲਈ ਬਹੁਤ ਵੱਡਾ ਖਤਰਾ ਹੈ ਕੰਗਣਾ। ਅਜਿਹੇ ਮੂਰਖ ਲੋਕ ਸੰਸਦ ਵਿੱਚ ਬੈਠ ਕੇ ਦੇਸ਼ ਬਾਰੇ ਕੀ ਫੈਸਲਾ ਲੈਣਗੇ? ਸੋ ਮੰਡੀ ਦੇ ਲੋਕਾਂ ਨੇ ਭਾਵੇਂ ਉਸ ਦੇ ਉੱਪਰ ਬਹੁਤ ਵਿਸ਼ਵਾਸ ਕੀਤਾ ਹੈ, ਪਰ ਉਹ ਮੰਡੀ ਦੇ ਲੋਕਾਂ ਨਾਲ ਹੀ ਨਹੀਂ, ਪੂਰੇ ਦੇਸ਼ ਨਾਲ ਵਿਸ਼ਵਾਸਘਾਤ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸੁਪਨਾ ਸਾਫ਼ ਕਰ ਜਾਵੇਗੀ ਕੰਗਣਾ, ਜੇਕਰ ਪੰਜ ਸਾਲ ਬੀਜੇਪੀ 'ਚ ਰਹਿ ਗਈ ਤਾਂ।